ਭਾਰਤ-ਨਿਊਜ਼ੀਲੈਂਡ ਵਿਚਕਾਰ ਪਹਿਲਾ ਟੈਸਟ ਮੈਚ ਸ਼ੁਰੂ ਹੋ ਚੁੱਕਿਆ ਹੈ। ਕਾਨਪੁਰ ਦੇ ਗ੍ਰੀਨ ਪਾਰਕ ਮੈਦਾਨ ਤੇ ਭਾਰਤ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਚੁਣੀ ਅਤੇ ਭਾਰਤ ਦਾ ਸਕੋਰ ਪੰਜਾਹ ਤੋਂ ਪਾਰ ਹੋ ਗਿਆ ਹੈ। ਇਹ ਟੈਸਟ ਮੈਚ ਭਾਰਤੀ ਕ੍ਰਿਕਟ ਇਤਿਹਾਸ ਦਾ ਪੰਜ ਸੌਵਾਂ ਟੈਸਟ ਹੈ। ਇਸ ਮੈਚ ਨੂੰ ਕੀਵੀ ਟੀਮ ਦੀ ਬੱਲੇਬਾਜ਼ੀ ਅਤੇ ਘਰੇਲੂ ਮੈਦਾਨ ਤੇ ਭਾਰਤ ਦੀ ਸਪਿਨ ਗੇਂਦਬਾਜ਼ੀ ਦੇ ਵਿਚਕਾਰ ਮੁਕਾਬਲੇ ਵਜੋਂ ਵੇਖਿਆ ਜਾ ਰਿਹਾ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਨਾਲ।
ਪ੍ਰਵੇਸ਼, ਸ਼ੁਰੂਆਤੀ ਖੇਡ ਤੋਂ ਕੀ ਲੱਗ ਰਿਹਾ ਕਿ ਟਾਸ ਜਿੱਤਣਾ ਇਸ ਮੈਦਾਨ ਤੇ ਭਾਰਤ ਦੇ ਲਈ ਫਾਇਦੇਮੰਦ ਹੋਣ ਵਾਲਾ ਹੈ?
ਬਿਲਕੁਲ ਨਵਦੀਪ, ਕਿਹਾ ਜਾ ਸਕਦਾ ਕਿ ਜਿਸ ਅੰਦਾਜ਼ ਦੇ ਨਾਲ ਟੀਮ ਇੰਡੀਆ ਨੇ ਬੱਲੇਬਾਜ਼ੀ ਦੀ ਸ਼ੁਰੂਆਤ ਕੀਤੀ ਹੈ, ਜਿਸ ਅੰਦਾਜ਼ ਦੇ ਨਾਲ ਲੋਕੇਸ਼ ਰਾਹੁਲ ਅਤੇ ਮੁਰਲੀ ਵਿਜੇ ਨੇ ਮਿਲ ਕੇ ਟੀਮ ਇੰਡੀਆ ਨੂੰ ਓਪਨਿੰਗ ਦਿੱਤੀ ਹੈ, ਉਹ ਪੂਰੀ ਤਰ੍ਹਾਂ ਭਾਰਤੀ ਟੀਮ ਨੂੰ ਡੋਮੀਨੇਟਿੰਗ ਪੋਜੀਸ਼ਨ ਵੱਲ ਲੈ ਜਾ ਸਕਦੀ ਹੈ, ਕਿਉਂਕਿ ਸਭ ਤੋਂ ਖਾਸ ਗੱਲ ਇਹ ਹੈ ਕਿ ਜਿਸ ਅੰਦਾਜ਼ ਦੇ ਨਾਲ ਲੋਕੇਸ਼ ਰਾਹੁਲ ਨੇ ਅਟੈਕ ਕੀਤਾ ਸ਼ੁਰੂਆਤ ਤੋਂ ਹੀ, ਉਸ ਤੋਂ ਜੋ ਭਾਰਤੀ ਟੀਮ ਦਾ ਪੋਜ਼ਿਟਿਵ ਇੰਟੈਂਟ ਹੈ ਉਹ ਨਜ਼ਰ ਆ ਰਿਹਾ। ਭਾਰਤੀ ਟੀਮ ਪੂਰੀ ਤਰ੍ਹਾਂ ਇਸ ਸੀਰੀਜ਼ ਨੂੰ ਜਿੱਤਣ ਦੀ ਮੁੱਖ ਦਾਅਵੇਦਾਰ ਮੰਨੀ ਜਾ ਰਹੀ ਹੈ। ਭਾਰਤੀ ਟੀਮ ਨੂੰ ਜੇਕਰ ਦੇਖਿਆ ਜਾਵੇ ਹੋਮ ਕੰਡੀਸ਼ਨਸ 'ਚ ਵੈਸੇ ਹੀ ਜਿੱਤਣ ਦਾ ਬਹੁਤ ਵੱਡਾ ਤਜਰਬਾ ਹਾਸਲ ਹੈ, ਬਹੁਤ ਸਟਰੋਂਗ ਰਹਿੰਦੀ ਹੈ ਹੋਮ ਕੰਡੀਸ਼ਨਸ 'ਚ ਖੇਡਦੀ ਹੋਈ ਭਾਰਤੀ ਟੀਮ, ਅਤੇ ਇਹ ਟਾਸ ਜਿੱਤ ਕੇ ਜਿਸ ਅੰਦਾਜ਼ ਦੇ ਨਾਲ ਭਾਰਤੀ ਟੀਮ ਨੇ ਬੱਲੇਬਾਜ਼ੀ ਸ਼ੁਰੂ ਕੀਤੀ ਹੈ, ਲੋਕੇਸ਼ ਰਾਹੁਲ ਨੇ ਸਿਰਫ ਉਨਤਾਲੀ ਗੇਂਦਾਂ ਤੇ ਬੱਤੀ ਰਨ ਬਣਾਏ, ਹਾਲਾਂਕਿ ਉਸ ਤੋਂ ਬਾਅਦ ਉਹ ਸੈਂਟਨਰ ਦਾ ਸ਼ਿਕਾਰ ਹੋ ਗਏ, ਪਰ ਉਸ ਤੋਂ ਬਾਅਦ ਵੀ ਮੁਰਲੀ ਵਿਜੇ ਅਤੇ ਪੁਜਾਰਾ ਅੱਛੀ ਲੈਅ 'ਚ ਨਜ਼ਰ ਆ ਰਿਹਾ ਤੇ ਭਾਰਤੀ ਬੱਲੇਬਾਜ਼ ਲੱਗ ਰਿਹਾ ਕਿ ਅੱਛੀ ਤਿਆਰੀ 'ਚ ਇਸ ਟੈਸਟ ਮੈਚ ਨੂੰ ਖੇਡਣ ਲਈ ਉਤਰੇ। ਨਾਲ ਹੀ ਖਾਸ ਗੱਲ ਇਹ ਹੈ ਕਿ ਭਾਰਤੀ ਟੀਮ ਨੇ ਬੱਲੇਬਾਜ਼ੀ ਚੁਣੀ ਹੈ ਤੇ ਭਾਰਤੀ ਟੀਮ ਇੱਕ ਲੰਬੇ ਬੈਟਿੰਗ ਆਰਡਰ ਨਾਲ ਉਤਰੀ ਹੈ। ਭਾਰਤੀ ਟੀਮ ਸੱਤ ਬੱਲੇਬਾਜ਼ਾਂ ਤੇ ਚਾਰ ਗੇਂਦਬਾਜ਼ਾਂ ਦੇ ਕੰਬੀਨੇਸ਼ਨ ਦੇ ਨਾਲ ਉਤਰੀ ਹੈ, ਤਾਂ ਕਿਹਾ ਜਾ ਸਕਦਾ ਕਿ ਪੂਰੀ ਜੋ ਰਣਨੀਤੀ ਹੈ ਤੇ ਜਿਸ ਕਿਸਮ ਦੀ ਅਪਰੋਚ ਟੀਮ ਇੰਡੀਆ ਦੀ ਨਜ਼ਰ ਆਈ ਹੈ ਪਹਿਲੇ ਸੈਸ਼ਨ ਦੇ ਦੌਰਾਨ, ਉਹ ਪੂਰੀ ਤਰ੍ਹਾਂ ਭਾਰਤੀ ਟੀਮ ਦਾ ਫੇਵਰ ਕਰਦੀ ਨਜ਼ਰ ਆ ਰਹੀ ਹੈ।
ਜੀ ਪ੍ਰਵੇਸ਼, ਤੁਸੀਂ ਟੀਮ ਸਿਲੈਕਸ਼ਨ ਦੀ ਇੱਥੇ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਇੱਕ ਹੋਰ ਗੇਂਦਬਾਜ਼ ਲਿਆ ਜਾ ਸਕਦਾ ਸੀ ਇਸ ਟੀਮ?
ਇਹ ਜ਼ਰੂਰ ਕਿਹਾ ਜਾ ਸਕਦਾ ਹੈ ਨਵਦੀਪ। ਉਹਦਾ ਸਭ ਤੋਂ ਖਾਸ ਕਾਰਨ ਇਹ ਹੈ ਕਿ ਭਾਰਤੀ ਟੀਮ ਜੇਕਰ ਵੈਸਟ ਇੰਡੀਜ਼ ਦੌਰੇ ਤੇ ਭਾਰਤੀ ਟੀਮ ਦੇ ਸਕਸੈਸ ਦਾ ਕਾਰਨ ਦੇਖਿਆ ਜਾਏ ਤਾਂ ਪੰਜਵਾਂ ਗੇਂਦਬਾਜ਼ ਸੀ। ਭਾਰਤੀ ਟੀਮ ਉੱਥੇ ਛੇ ਪਲੱਸ ਪੰਜ ਦੇ ਜੋ ਕੰਬੀਨੇਸ਼ਨ ਦੇ ਨਾਲ ਉਤਰ ਰਹੀ ਸੀ, ਛੇ ਬੱਲੇਬਾਜ਼ ਅਤੇ ਪੰਜ ਗੇਂਦਬਾਜ਼ਾਂ ਦੇ ਕੰਬੀਨੇਸ਼ਨ ਦੇ ਨਾਲ, ਉਹੀ ਭਾਰਤੀ ਟੀਮ ਲਈ ਸਭ ਤੋਂ ਵੱਡੀ ਇੱਕ ਪੋਜ਼ਿਟਿਵ ਅਤੇ ਸਭ ਤੋਂ ਵੱਡੀ ਤਾਕਤ ਭਾਰਤੀ ਟੀਮ ਦੀ ਬਣ ਕੇ ਉੱਭਰਿਆ ਸੀ। ਪਰ ਜੇਕਰ ਇਸ ਟੈਸਟ ਦੀ ਗੱਲ ਕੀਤੀ ਜਾਏ ਤਾਂ ਸ਼ਾਇਦ ਭਾਰਤੀ ਟੀਮ ਜਾਣਦੀ ਹੈ ਕਿ ਕਾਨਪੁਰ ਦੇ ਗ੍ਰੀਨ ਪਾਰਕ ਮੈਦਾਨ 'ਚ ਸਪਿਨ ਫ੍ਰੈਂਡਲੀ ਵਿਕਟ ਹੈ ਅਤੇ ਇੱਥੇ ਜੇਕਰ ਇੱਕ ਹੋਰ ਤੇਜ਼ ਗੇਂਦਬਾਜ਼ ਉਤਾਰ ਦਿੱਤਾ ਜਾਂਦਾ ਤਾਂ ਸ਼ਾਇਦ ਉਸ ਦਾ ਬਹੁਤ ਜ਼ਿਆਦਾ ਬੈਨੀਫਿਟ ਨਾ ਹੁੰਦਾ, ਤੇ ਟੀਮ ਇੰਡੀਆ ਇਸੇ ਕਾਰਨ ਇੱਕ ਕੁਸ਼ਨ ਲੈ ਕੇ ਚੱਲ ਰਹੀ ਹੈ ਕਿ ਇੱਕ ਬੱਲੇਬਾਜ਼ ਐਕਸਟਰਾ ਰੱਖ ਕੇ ਜੇਕਰ ਵਿਕਟ ਜਲਦੀ ਡਿੱਗਦੇ ਹੈ ਤਾਂ ਇੱਕ ਐਕਸਟਰਾ ਬੱਲੇਬਾਜ਼ ਹੋਵੇ ਤਾਂ ਸ਼ਾਇਦ ਥੋੜੇ ਕੁਸ਼ਨ ਦੇ ਨਾਲ ਭਾਰਤੀ ਟੀਮ ਜਾਣਾ ਚਾਹੁੰਦੀ ਹੈ। ਥੋੜਾ ਡਿਫੈਂਸਿਵ ਮੋਡ 'ਚ ਟੀਮ ਇੰਡੀਆ ਰਹਿ ਸਕਦੀ ਹੈ ਉੱਥੇ, ਕਿਉਂਕਿ ਜੇਕਰ ਸਪਿਨ ਤੇ ਹੀ ਵਿਕਟ ਮੈਚ ਜਿੱਤਿਆ ਜਾਣਾ ਤਾਂ ਸਪਿਨ ਅਟੈਕ ਦੇ ਲਈ ਰਵਿੰਦਰ ਜਡੇਜਾ ਤੇ ਆਰ ਅਸ਼ਵਿਨ ਕਾਫੀ ਨੇ ਮੇਰੇ ਖਿਆਲ 'ਚ ਨਿਊਜ਼ੀਲੈਂਡ ਨੂੰ ਆਊਟ ਕਰਨ ਦੇ ਲਈ। ਤਾਂ ਭਾਰਤੀ ਟੀਮ ਦਾ ਕੰਬੀਨੇਸ਼ਨ ਕੁੱਲ ਮਿਲਾ ਕੇ ਸਹੀ ਹੀ ਲੱਗ ਰਿਹਾ।
ਜੀ ਪਰਵੇਜ਼, ਇਹ ਮੈਚ ਭਾਰਤੀ ਕ੍ਰਿਕਟ ਇਤਿਹਾਸ ਦਾ ਪੰਜ ਸੌਵਾਂ ਟੈਸਟ ਮੈਚ ਹੈ ਤੇ ਕੀ ਲੱਗਦਾ ਇਸ ਇਤਿਹਾਸਿਕ ਮੈਚ ਦੇ ਵਿੱਚ ਇੱਕ ਇਤਿਹਾਸਿਕ ਜਿੱਤ ਹਾਸਲ ਕਰਕੇ ਭਾਰਤੀ ਟੀਮ ਭਾਰਤੀ ਕ੍ਰਿਕਟ ਨੂੰ ਇੱਕ ਤੋਹਫਾ ਦੇਣ 'ਚ ਕਾਮਯਾਬ ਹੋਏਗੀ?
ਬਿਲਕੁਲ ਨਵਦੀਪ, ਇੱਕ ਇਤਿਹਾਸਕ ਮੈਚ ਹੈ ਤੇ ਕਿਹਾ ਜਾ ਸਕਦਾ ਹੈ ਅਜਿਹੇ ਇਤਿਹਾਸਕ ਮੌਕੇ ਤੇ, ਅਜਿਹੇ ਇਤਿਹਾਸਕ ਟੈਸਟ 'ਚ ਜਦ ਭਾਰਤੀ ਟੀਮ ਵਿਸ਼ਵ ਦੀ ਸਿਰਫ ਚੌਥੀ ਟੀਮ ਬਣੀ ਹੈ ਜੋ ਪੰਜ ਸੌਵਾਂ ਟੈਸਟ ਖੇਡ ਰਹੀ ਹੈ, ਤਾਂ ਜ਼ਰੂਰ ਜੋ ਕ੍ਰਿਕਟ ਲਵਰਸ ਹੈਗੇ ਆ, ਜੋ ਕ੍ਰਿਕਟ ਟੀਮ ਦੇ ਖਿਡਾਰੀ ਹੈਗੇ, ਉਹ ਦੋਨੋਂ ਹੀ ਇਹ ਚਾਹੁੰਦੇ ਹੋਣਗੇ ਕਿ ਜ਼ਰੂਰ ਇਹ ਮੈਚ ਜਿੱਤਿਆ ਜਾਏ, ਨਿਊਜ਼ੀਲੈਂਡ ਖਿਲਾਫ ਪੰਜ ਸੌਵਾਂ ਜੋ ਟੈਸਟ ਹੈ ਭਾਰਤੀ ਟੀਮ ਦਾ ਉਸ ਨੂੰ ਜਿੱਤ ਦੇ ਨਾਲ ਸੈਲੀਬ੍ਰੇਟ ਕੀਤਾ ਜਾਏ। ਪਰ ਨਾਲ ਹੀ ਇਹ ਵੀ ਭੁੱਲਣਾ ਨਹੀਂ ਚਾਹੀਦਾ ਕਿ ਨਿਊਜ਼ੀਲੈਂਡ ਦੇ ਜੋ ਖਿਡਾਰੀ ਹੈ, ਖਾਸ ਤੌਰ ਤੇ ਇਸ ਟੀਮ ਦੇ ਜੋ ਬੱਲੇਬਾਜ਼ ਹੈ, ਚਾਹੇ ਮਾਰਟਿਨ ਗਪਟਿਲ ਦੀ ਗੱਲ ਕੀਤੀ ਜਾਏ ਤੇ ਚਾਹੇ ਕਪਤਾਨ ਕੇਨ ਵਿਲੀਅਮਸਨ ਦੀ ਅਤੇ ਚਾਹੇ ਰੌਸ ਟੇਲਰ ਦੀ, ਇਹ ਤਿੰਨ ਬੱਲੇਬਾਜ਼ ਅਜਿਹੇ ਨੇ ਕਿ ਜਿਨ੍ਹਾਂ ਨੂੰ ਦੋ ਪਾਰੀਆਂ ਦੇ ਵਿੱਚ ਛੋਟੇ ਸਕੋਰਸ ਤੇ ਆਊਟ ਕਰਨਾ ਟੀਮ ਇੰਡੀਆ ਲਈ ਸਭ ਤੋਂ ਵੱਡੀ ਚੁਣੌਤੀ ਰਹੇਗੀ। ਜੇਕਰ ਭਾਰਤੀ ਟੀਮ ਇਹਨਾਂ ਤਿੰਨੇ ਬੱਲੇਬਾਜ਼ਾਂ ਤੇ ਕਾਬੂ ਕਰ ਲੈਂਦੀ ਹੈ ਤਾਂ ਕਿਹਾ ਜਾ ਸਕਦਾ ਕਿ ਫਿਰ ਭਾਰਤੀ ਟੀਮ ਨੂੰ ਇਹ ਮੈਚ ਜਿੱਤਣ ਤੋਂ ਕੋਈ ਨਹੀਂ ਰੋਕ ਸਕਦਾ।
ਜੀ ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।